ਮੈਂ ਕਹਿੰਦਾ 100 ਦਿਨ ਬਗੈਰਤ ਦੇ ਜੀਣ ਨਾਲੋਂ ਇੱਕ ਦਿਨ ਮਰਦਾਂ ਵਾਲਾ ਜੀ ਲਓ, ਅਣਖ ਵਾਲਾ, ਅਣਖ ਵਾਲਾ ਇੱਕ ਦਿਨ ਜੀ ਲਓ।
ਹੂੰ ਹੂੰ ਅਣਖ ਵਾਲਾ।
ਡਰ ਭਾਜੀ ਜਦੋਂ ਲਿਖਣਾ ਹੀ ਸ਼ੁਰੂ ਕਰਤਾ, ਮੌਤ ਤਾਂ ਮੋਢਿਆਂ ਤੇ ਲੈ ਕੇ ਘੁੰਮੀ ਦੀ, ਸਵੇਰੇ ਘਰੋਂ ਨਿਕਲੀ ਦਾ। ਤੇ ਸਾਡੇ ਨਿਆਣੇ ਸਾਡੇ ਗਾਣੇ ਦੇਖਣ ਪਏ, ਉਹ ਸਕੂਲ 'ਚ ਬੈਠੇ ਹੋਣ ਤਾਂ ਮੇਰਾ ਗਾਣਾ ਲੱਗਾ ਹੋਵੇ, ਉਹ ਸ਼ਰਮਿੰਦੇ ਨਾ ਹੋਣ।
ਕਿ ਲੋਕੀ ਉਸਤਾਦਾਂ ਨੂੰ ਪੂਜਦੇ ਆ ਤੇ ਤੁਸੀਂ ਆਪਣੇ Bohemia ਨੂੰ ਜਿਹੜਾ ਉਸਤਾਦ ਮੰਨਦੇ ਸੀ ਤੇ ਬੁਰਾ ਭਲਾ ਵੀ ਕਿਹਾ ਤੁਸੀਂ।
ਨਹੀਂ ਲੇਵਲ ਹੀ ਹੈ ਨਹੀਂਗਾ, ਤੂੰ ਜੋਕਰ ਤੈਨੂੰ ਸਮਝਦੇ ਆ ਉਹ।
ਹੂੰ ਹੂੰ
ਬਥੇਰੀਆਂ ਧਮਕੀਆਂ ਆਉਂਦੀਆਂ। ਹੁਣ ਅਸੀਂ ਵੀ ਇੱਥੇ ਬਥੇਰੇ ਦੰਗੇ ਕਰਕੇ ਵੀ ਅਸੀਂ ਸਿਕਿਉਰਿਟੀ ਲੈ ਲਈਏ। ਇੱਕ ਕਲਾਕਾਰ ਉਹ ਹੁੰਦਾ ਜਿਹੜਾ ਪੀੜ੍ਹੀਆਂ ਤੋਂ ਪੀੜ੍ਹੀਆਂ ਤੱਕ ਦੁਨੀਆ ਯਾਦ ਰੱਖਦੀ ਆ ਵੀ ਫਲਾਨਾ ਆਇਆ ਸੀ, ਉੱਦਾਂ ਦੀ ਉਹ ਚੀਜ਼ ਉਹ ਗਾਈ ਸੀ, ਉਹ ਚੀਜ਼ ਬਣਾਈ ਸੀ।
ਹੂੰ ਹੂੰ
ਅਸੀਂ ਉਹ ਜਿਹੜੇ ਤਮਾਮ ਕਲਾਕਾਰ ਆਏ ਗਏ ਆ, ਉਹਨਾਂ ਦੀ ਗਿਣਤੀ 'ਚ ਨਹੀਂ ਆਉਣਾ ਚਾਹੁੰਦੇ।
ਹੂੰ
ਅਸੀਂ ਉਹਨਾਂ ਦੀ ਗਿਣਤੀ 'ਚ ਆਉਣਾ ਚਾਹੁੰਦੇ ਜਿਨ੍ਹਾਂ ਦੇ ਉੱਤੇ ਇੱਕ ਸਮਾਂ ਆਵੇ ਕਿਤਾਬਾਂ ਵੀ ਲਿਖ ਹੋਣ, ਕਿਉਂਕਿ ਆਪਣੀ ਵਡਿਆਈ ਆਪ ਕਰਨੀ ਇਹ ਕੋਈ ਚੰਗੀ ਗੱਲ ਨਹੀਂ ਹੁੰਦੀ, ਹੈ ਨਾ।
ਹੂੰ ਹੂੰ ਹੂੰ
ਪਰ ਮੈਂ ਆਪਣੇ ਬਾਰੇ ਹੁਣ ਜਿੰਨੀ ਮੈਂ ਮੰਨਦਾ ਵੀ ਜਿੰਨੀ ਸਟਰਗਲ ਅਸੀਂ ਦੇਖੀ ਆ ਕਿਸੇ ਨੇ ਨਹੀਂ, ਪਰ ਉਹਦੇ ਆਪਾਂ ਪਿੱਟਣੇ ਨਹੀਂ ਪਾਉਂਦੇ ਵੀ ਕਿ ਆਹ ਕੀਤੀ, ਚਲੋ ਮੇਰੇ ਹਿੱਸੇ ਆਈ ਤਾਂ ਮੈਂ ਕੀਤੀ, ਠੀਕ ਆ।
ਹੂੰ
ਤੇ ਮਸਲਾ ਇਹ ਆ ਵੀ ਅਸੀਂ ਉੱਦਾਂ ਮਰ ਕੇ ਨਹੀਂ ਜਾਣਾ ਜਿੱਦਾਂ ਬਾਕੀ ਕਲਾਕਾਰ। ਆਪਾਂ ਲਿਖਣੋਂ ਡਰ ਜਾਈਏ ਕਿਸੇ ਕਰਕੇ, ਕਿਸੇ ਦੇ ਦਬਾਅ ਕਰਕੇ, ਇਹ ਨਹੀਂ।
ਹੂੰ
ਕਲਮ ਚੱਲਦੀ ਆ, ਹਾਂ, ਬੰਜੇ ਨਾਲ ਲਿਖੀਦਾ ਅਸੀਂ ਕਲਮ ਨਾਲ ਨਹੀਂ ਲਿਖੀਦਾ, ਅਸੀਂ ਬੰਜੇ ਨਾਲ ਡਾਂਗ ਨਾਲ ਲਿਖੀਦਾ, ਹੈ ਨਾ।
ਹੂੰ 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 ਉਹ ਕਿੱਦਾਂ?
ਹਾਂ, ਉਹ ਇੱਦਾਂ ਵੀ ਤੁਹਾਨੂੰ ਪਤਾ ਹੀ ਆ ਵੀ ਜਦੋਂ ਆਪਾਂ ਚੀਜ਼ ਕੋਈ ਇੱਦਾਂ ਦੀ ਬਣਾਉਣੀ ਆ ਵੀ ਜਿਹਨੂੰ ਲੱਗਦਾ ਵੀ ਸਿਸਟਮ ਦੇ ਖਿਲਾਫ ਆ ਜਾਂ ਕੁਛ ਵੀ ਉਹਦਾ ਪਰਚਾ ਹੋ ਸਕਦਾ ਜਾਂ ਉਹਦਾ ਕੰਟਰੋਵਰਸ਼ਲ ਆ, ਲੋਕੀ ਲਿਖਣ ਤੋਂ ਡਰਦੇ ਆ ਉਹ ਚੀਜ਼ਾਂ, ਹੈ ਨਾ।
ਹੂੰ
ਅਤੇ ਮੈਂ ਉਹ ਚੀਜ਼ਾਂ ਮੈਂ ਉਹ ਚੀਜ਼ ਨੂੰ ਬਾਰ-ਬਾਰ ਦੁਹਰਾਉਂਦਾ, ਹੈ ਨਾ।
ਹੂੰ ਹੂੰ
ਅਤੇ ਮੈਨੂੰ ਨਾ ਕਿਸੇ ਦਾ ਡਰ ਵਾ ਨਾ ਕੋਈ ਇੱਦਾਂ। ਬਾਕੀ ਤਾਂ ਤੁਹਾਨੂੰ ਪਤਾ ਵੀ ਜਦੋਂ ਪਟਾਕੇ ਪੈਣੇ ਪੈ ਹੀ ਜਾਣੇ ਆ। ਵੀ ਆਪਾਂ ਕੋਈ ਚੀਜ਼ ਇੱਦਾਂ ਦੀ ਲਿਖਣਾ ਚਾਹੁੰਦੇ ਹਾਂ ਵੀ ਮੈਂ ਲੱਕ ਨਹੀਂ ਮਿਣਨਾ ਚਾਹੁੰਦਾ ਕੁੜੀਆਂ ਦੇ।
ਹੂੰ ਹੂੰ
ਕੁਛ ਗਾਣੇ ਮੇਰੇ ਹੋਊਗੇ ਵੀ ਚਲੋ ਕਲੱਬਾਂ ਵਾਲੇ ਆ, ਵੀ ਕੋਈ ਅਸੀਂ ਲਿਮਿਟ ਰੱਖੀ ਆ ਇੱਕ, ਕਦੇ ਨੰਗੇਜ ਪ੍ਰਮੋਟ ਨਹੀਂ ਕੀਤਾ, ਹੈ ਨਾ।
ਹੂੰ ਹੂੰ
ਅਸੀਂ ਉਹ ਚਾਹੁੰਦੇ ਸਾਡੇ ਗਾਣੇ ਸਾਡੀ ਗੁੜੀਆ ਦੇਖੇ, ਬੱਚੇ ਦੇਖਣ ਸਾਡੇ ਵੀ, ਹੋ ਸਕਦਾ ਗੁੜੀਆ ਮੇਰੇ ਪਹਿਲਾਂ, ਹੈ ਨਾ।
ਹੂੰ
ਅਤੇ ਸਾਡੇ ਨਿਆਣੇ ਸਾਡੇ ਗਾਣੇ ਦੇਖਣ ਵੀ ਉਹ ਸਕੂਲ 'ਚ ਬੈਠੇ ਹੋਣ ਤਾਂ ਮੇਰਾ ਗਾਣਾ ਲੱਗਾ ਹੋਵੇ, ਉਹ ਸ਼ਰਮਿੰਦੇ ਨਾ ਹੋਣ, ਪ੍ਰਾਊਡ ਨਾਲ ਕਹਿਣ ਮੇਰੇ ਪਾਪਾ ਦਾ ਗਾਣਾ ਆ, ਹੈ ਨਾ।
ਹੂੰ ਹੂੰ ਹੂੰ
ਮੇਰਾ ਪਿੰਡ ਆ, ਮੇਰੇ ਪਿੰਡ ਦੇ ਵਿੱਚ ਗਾਣਾ ਵਾਜੇ ਮੇਰਾ, ਅਤੇ ਉਹ ਪ੍ਰਾਊਡ ਨਾਲ ਕਹਿਣ ਵੀ ਇਹ ਸਾਡਾ ਬੰਦਾ ਆ।
ਹੂੰ ਹੂੰ ਹੂੰ
ਮਤਲਬ ਤੇ ਮੈਨੂੰ ਬਸ ਇਹੀ ਆ ਵੀ ਆਪਾਂ ਲੰਬਾ ਟਾਈਮ ਦਿਲਾਂ 'ਤੇ ਰਾਜ ਕਰਨਾ ਚਾਹੁੰਦੇ ਆ।
ਲੋਕੀ ਉਸਤਾਦਾਂ ਨੂੰ ਪੂਜਦੇ ਆ ਤੇ ਤੁਸੀਂ ਆਪਣੇ Bohemia ਨੂੰ ਜਿਹੜਾ ਉਸਤਾਦ ਮੰਨਦੇ ਸੀ ਤੇ ਬੁਰਾ ਭਲਾ ਵੀ ਕਿਹਾ ਤੁਸੀਂ, ਕਈ ਗੀਤਾਂ 'ਚ।
ਨਹੀਂ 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 ਨਹੀਂ, ਮੈਂ ਕੋਈ ਨਹੀਂ ਇੱਦਾਂ ਦੀ। ਚਲੋ ਤੁਸੀਂ ਉਹ ਗੱਲ ਛੇੜਨੀ ਨਹੀਂ ਸੀਗੀ ਇੰਟਰਵਿਊ 'ਚ, ਤੁਸੀਂ ਛੇੜ ਲਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਇਹ ਚੀਜ਼ ਦਾ ਫਿਰ ਵੀ ਜਵਾਬ ਦੇ ਦਿੰਦਾ।
ਹੂੰ ਹੂੰ
ਜਿਹੜਾ ਉਸਤਾਦ ਆ ਉਹ ਉਸਤਾਦ ਹੀ ਰਹਿੰਦਾ।
ਨਹੀਂ, ਫਿਰ ਨਾਂ ਲਿਖਿਆ ਉਸਤਾਦ ਦਾ, ਫਿਰ ਬਾਅਦ ਵਿੱਚ ਨਾਂ ਕਟਾ ਦੇਣਾ।
ਜੇ ਕਿਸੇ ਨੂੰ ਫੋਲੋ ਨਹੀਂ ਨਹੀਂ, ਆਪਾਂ ਭਾਜੀ ਇੱਧਰ ਨੂੰ ਨਾ ਜਾਈਏ, ਆਪਾਂ ਬਹੁਤ ਵਧੀਆ ਨਾ ਕਟਾਇਆ ਨਹੀਂ, ਨਾ ਹੈਗਾ ਕੁਛ ਵੀ ਆ। ਆਪਾਂ ਨੂੰ ਇਹ ਮੈਂ ਇਹ ਸਿਲਸਿਲੇ ਤੇ ਤਾਂ ਪਾਣੀ ਜੇ ਕੁਛ ਨਾ ਹੁੰਦਾ, ਜੇ ਨਾ ਦੇਖ ਲੋਕੀ ਗੱਲ ਨਹੀਂ, ਹਾਂ ਹਾਂ
ਨਹੀਂ, ਲੋਕੀ ਜਾਣਨਾ ਚਾਹੁੰਦੇ ਗੋਪੀ, ਲੋਕੀ ਜਾਣਨਾ ਜਾਂ ਪਤਾ ਕੀ ਗਿਆ, ਉਸਤਾਦਾਂ ਦੀ ਗੱਲ ਚੱਲਦੀ ਆ ਤੇ ਜਦੋਂ ਉਸਤਾਦ ਦੀ ਗੱਲ ਚੱਲਦੀ ਤੇ ਲੋਕੀ ਕਹਿੰਦੇ ਯਾਰ Bohemia ਨੂੰ ਪੂਜਦਾ ਸੀ Gopi Longia, ਤੇ ਬਾਅਦ ਦੇ ਵਿੱਚ ਗੀਤ ਵੀ ਆ ਗਿਆ ਕਿੱਦਾਂ ਦਾ ਕਿ ਯਾਰ Bohemia ਤੈਨੂੰ ਤੇ ਵੀ ਤੂੰ।
ਹਾਂ, ਨਹੀਂ ਮੈਂ ਹੁਣ ਨਹੀਂ, ਹਾਂ ਨਹੀਂ ਨਹੀਂ, ਉਹ ਗਾਣੇ 'ਚ ਤੁਸੀਂ ਇਹ ਵੀ ਸੁਣਿਆ ਹੋਣਾ, ਮੈਂ ਇਹ ਗੱਲ ਕਹੀ ਆ ਵੀ ਮੈਂ ਤੇਰੇ ਤੋਂ ਸਿੱਖਿਆ, ਤੈਨੂੰ ਮੈਂ ਸਿਖਾਲਦਾ ਨਹੀਂ।
ਹੂੰ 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 ਹੂੰ
ਹੈਂ, ਮਤਲਬ ਕਿ ਆਪਾਂ ਕਿਸੇ ਨੂੰ ਫੋਲੋ ਕੀਤਾ। ਆਪਾਂ ਹੁਣ ਜੇ ਕਹੀਏ, ਤੁਸੀਂ ਕਹਿਣਾ ਉਹਦੇ ਨਾਲ ਤਾਂ ਤੇਰੀ ਰਾਈਮ ਵੀ ਨਹੀਂ ਮਿਲਦੀ, ਹਨਾ?
ਹੂੰ ਹੂੰ
ਉਹ ਹੁੱਕੇਬਾਜੀ, ਨਸ਼ੇ ਤੇ ਇਦਾਂ ਦੀਆਂ ਚੀਜ਼ਾਂ ਪ੍ਰਮੋਟ ਕੀਤੀਆਂ। ਮੈਂ ਉਹਨਾਂ ਦੇ ਵਿਰੋਧ ਆ, ਨਾ ਮੇਰੀ ਵੋਕਲ ਮੈਚ ਕਰ ਰਹੀ ਉਹਨਾਂ ਨਾਲ।
ਹੂੰ ਹੂੰ। ਫਿਰ ਉਸਤਾਦ ਵੀ ਮੰਨਦੇ ਸੀ?
ਲੋਕੀ ਦੇਖੋ, ਇੱਕ ਇਦਾਂ ਆ ਵੀ ਆਪਾਂ ਕਿਸੇ ਨੂੰ ਵਧੀਆ, ਲੋਕਾਂ ਨੇ ਮੈਨੂੰ ਉਹਦੇ ਨਾਲ ਬਹੁਤ ਜ਼ਿਆਦਾ ਜੋੜਿਆ।
ਹੂੰ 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 ਹੂੰ
ਮੈਂ ਨਵਾਂ ਨਵਾਂ ਆਇਆ ਜਦੋਂ, ਤੇ ਲੋਕਾਂ ਨੇ ਆਪ ਉਹਦੇ ਨਾਲ ਜੋੜਿਆ। ਮੇਰਾ ਵੋਇਸ ਸਟਰਕਚਰ ਜਿਹੜਾ ਥੋੜਾ ਬਹੁਤਾ ਮੈਚ ਕਰਦਾ ਸੀ, ਉਹਨੂੰ ਮੈਂ ਕਿਤੇ ਨਾ ਕਿਤੇ ਦਿਲੋਂ ਰਿਸਪੈਕਟ ਵੀ ਕਰਦਾ ਸੀ।
ਹੂੰ। ਤੁਸੀਂ ਜੁੜੇ ਸੀ ਜਾਂ ਲੋਕਾਂ ਨੇ ਜੋੜਿਆ ਸੀ?
ਨਹੀਂ, ਮੈਂ ਦੇਖੋ, ਮੈਂ ਤਾਂ ਫੋਲੋ ਦਿਲੋਂ ਕਰਦਾ ਸੀ, ਮੈਂ ਕਿਸੇ ਨਾਲ ਗੱਲ ਕਰਤੀ ਇਦਾਂ ਹੈ ਨਹੀਂ।
ਹੂੰ ਹੂੰ। ਫਿਰ ਕਦੀ ਮਿਲਣ ਵੀ ਗਏ ਫਿਰ? ਮਿਲਣ ਤੁਸੀਂ ਗੀਤ ਚ ਕਿਹਾ ਕਿ 10 ਸਾਲ ਲੱਗ ਗਏ ਮੈਨੂੰ।
ਮੈਨੂੰ ਭਾਜੀ ਇਦਾਂ ਆ ਵੀ ਕਦੀ ਮੈਨੂੰ 10 ਸਾਲ ਲੱਗ ਗਏ, ਸਹੀ ਗੱਲ ਆ, ਮੈਨੂੰ 10 ਸਾਲ ਲੱਗ ਗਏ।
ਹੂੰ ਹੂੰ ਹੂੰ।
ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ।
ਇਹ ਤਾਂ ਗੱਲਾਂ ਹੀ ਮੁੱਕ ਗਈਆਂ ਨਾ ਫਿਰ।
ਇਹ ਅਸੀਂ ਇਹ ਆ ਵੀ ਅਸੀਂ ਕਿਸੇ ਨੂੰ ਜੋਕਰ ਨਹੀਂ ਕਹਿ ਸਕਦੇ, ਹਨਾ?
ਹੂੰ ਹੂੰ ਹੂੰ
ਆਪਾਂ ਡੀਲ ਦਿੱਤੀ ਸੀਗੀ ਵੀ ਆਪਾਂ ਰੈਪ ਦੀ ਜੋ ਵੀ ਆ, ਉਹ ਜਵਾਬ ਆਪਾਂ ਨੂੰ ਜੋਕਰ ਕਹਿ ਕੇ ਮਿਲਿਆ।
ਹੂੰ।
ਜੋ ਵੀ ਆ, ਆਪਾਂ ਕਿਸੇ ਨੂੰ, ਆਪਾਂ ਜੇ ਕਿਸੇ ਨਾਲ ਨਹੀਂ ਦੇਖ।
ਯਾਰ ਦਿਲ ਤੇ ਗੋਪੀ ਯਾਰ ਮੈਨੂੰ ਸੁਣ ਕੇ ਬੜਾ ਦੁੱਖ ਲੱਗਾ ਇਹ ਗੱਲ, ਮੈਨੂੰ ਸੁਣ ਕੇ ਬੜਾ ਅਜੀਬ ਜਿਹਾ ਲੱਗਾ ਯਾਰ ਜੋਕਰ ਕਿਹਾ।
ਹੂੰ ਹੂੰ, ਹਾਂ,
ਤੇ ਇਹ ਗੱਲ ਜਦੋਂ ਚੱਲਦੀ ਹੈ ਤੇ ਮੈਨੂੰ ਵੀ ਥੋੜ੍ਹਾ ਜਿਹਾ ਹੋਰ ਤਰ੍ਹਾਂ ਫੀਲ ਹੁੰਦਾ, ਤੇ ਕਿ ਜਦੋਂ ਕਿਸੇ ਵੱਡਾ ਬੰਦਾ ਜਦੋਂ ਕੋਈ ਜੋਕਰ ਕਹਿ ਦੇਵੇ ਤਾਂ ਫਿਰ ਇਹ ਹੁੰਦਾ ਫਿਰ।
ਨਹੀਂ ਨਹੀਂ, ਮੈਂ ਇਹ ਕਹਿੰਦਾ ਚਲੋ ਜੇ ਨਾ ਕਿਹਾ ਹੁੰਦਾ ਮੇਰੇ ਤੋਂ ਆਹ ਕੁਛ ਨਾ ਹੁੰਦਾ।
ਹੂੰ ਹੂੰ ਹੂੰ।
ਉਹਦਾ ਕਹਿਣਾ ਬਹੁਤ ਵਧੀਆ, ਸਾਰਾ ਕੁਝ ਵਧੀਆ ਲਈ ਹੁੰਦਾ। ਤੁਸੀਂ ਹੋਰ ਗੱਲ ਕਰੋ, ਬਸ ਇਹ ਖਤਮ ਹੋਣਾ।
ਨਹੀਂ, ਇਹ ਵੀ ਜ਼ਰੂਰੀ ਕਰਨੀ ਪੈਣੀ ਹੈ ਕਿਉਂਕਿ ਲੋਕੀ ਸਿੱਖਦੇ ਆ, ਲੋਕੀ ਧੱਕਿਆਂ ਤੋਂ ਸਿੱਖਦੇ ਆ, ਲੋਕੀ ਹਾਲਾਤਾਂ ਤੋਂ ਸਿੱਖਦੇ ਆ, ਲੋਕੀ ਕਿਸੇ ਦੇ ਲਾਈਫ ਤੋਂ ਸਿੱਖਦੇ ਆ।
ਹਾਂ, ਨਹੀਂ, ਮੈਂ ਇੱਕ ਗੱਲ ਦੱਸਾਂ, ਨਹੀਂ ਸਿੱਖਦੇ ਆ, ਹਾਂ ਹਾਂ, ਦੇਖੋ,
ਉਹ ਲੋਕੀ ਸਿੱਖਣਾ ਚਾਹੁੰਦੇ ਹੁੰਦੇ, ਲੋਕੀ ਜਾਣਨਾ ਚਾਹੁੰਦੇ ਹੁੰਦੇ ਜਿਹਨਾਂ ਦੇ ਸਟਾਰ ਹੁੰਦੇ ਲੋਕੀ।
ਹਾਂ ਦੇਖ,
ਤੁਹਾਡੀ ਗੋਪੀ, ਜਦ ਤੁਸੀਂ ਪਿੰਡਾਂ 'ਚ ਜਾਂਦੇ ਹੋ ਨਾ, Gopi Longia ਜਿਹੜਾ ਚੰਡੀਗੜ੍ਹ ਬੈਠਾ ਨਹੀਂ ਪਤਾ, ਜਦੋਂ Gopi Longia ਕਿਤੇ ਪਿੰਡ ਦੇ ਵਿੱਚ ਨਿਕਲ ਜਾਵੇ, ਹੁਸ਼ਿਆਰਪੁਰ ਨਿਕਲ ਜਾਵੇ, ਦੁਆਬੇ 'ਚ ਨਿਕਲ ਜਾਵੇ, ਮਾਝੇ 'ਚ ਨਿਕਲ ਜਾਵੇ, ਮਾਲਵੇ 'ਚ ਨਿਕਲ ਜਾਵੇ, ਤਾਂ ਤੁਹਾਡੀ ਜਿਹੜੀ ਫੈਨ ਫੋਲੋਇੰਗ ਆ ਉਹ ਜ਼ਿਆਦਾ ਆ।
ਹੂੰ, ਹਾਂਜੀ ਹਾਂਜੀ, ਹੂੰ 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 ਹੂੰ, ਹਾਂ, ਹੂੰ, ਨਹੀਂ
ਕੁਝ ਲੋਕ ਤੁਹਾਨੂੰ ਦੇਖ ਕੇ ਬਣਨਾ ਚਾਹੁੰਦੇ ਆ ਤੇ ਉਹ ਇਹ ਵੀ ਜਾਣਨਾ ਚਾਹੁੰਦੇ ਕਿ ਜੇ ਯਾਰ Gopi Longia ਨੂੰ ਕਿਸੇ ਨੇ ਜੋਕਰ ਕਹਿਤਾ ਤਾਂ ਗੱਲ ਕੀ ਸੀ ਉਹ?
ਨਹੀਂ ਦੇਖੋ ਉਸਤਾਦ, ਇਹ ਇੱਦਾਂ ਸੀਗੀ ਵੀ ਆਪਾਂ ਮੇਰੇ ਕਿਸੇ ਪ੍ਰੋਡਿਊਸਰ ਨੇ ਡੀਲ ਦਿੱਤੀ ਵੀ ਲੌਂਗੀਏ ਦੇ ਗਾਣੇ 'ਚ ਰੈਪ ਕਰਨਾ।
ਹੂੰ ਹੂੰ
ਅਸੀਂ ਉਸਤਾਦ ਜੀ ਗਾਣਾ ਲੈ ਲੈਂਦੇ ਆ, ਉਹਨੂੰ 7 ਮਹੀਨੇ ਆਪਾਂ ਕੋਲ ਰੱਖਿਆ। 7 ਮਹੀਨੇ ਬਾਅਦ ਅਸੀਂ ਜਵਾਬ ਦਿੱਤਾ ਵੀ ਅਸੀਂ ਗਾਣਾ ਨਹੀਂ ਕਰਨਾ।
ਹੂੰ
ਜਦੋਂ ਮੈਂ ਪ੍ਰੋਡਿਊਸਰ ਨਾਲ ਜ਼ਿਆਦਾ ਨਾਰਾਜ਼ ਹੋਇਆ, ਪ੍ਰੋਬਲਮ ਹੋਈ, ਮੈਂ ਕੁਐਸਚਨ ਇਹ ਚੀਜ਼ ਦਾ ਕੀਤਾ ਵੀ ਕੀ ਪ੍ਰੋਬਲਮ ਕੀ ਆ?
ਹੂੰ
ਕਹਿੰਦੇ ਵੀ ਤੂੰ ਬਾਹਲੇ ਫੋਨ ਕਰ ਰਿਹਾ ਨਾ Longia, ਫਿਰ ਸੁਣ ਲਾ ਕਿ ਤੈਨੂੰ ਤੂੰ ਲੇਵਲ ਹੀ ਹੈ ਨਹੀਂਗਾ, ਤੂੰ ਜੋਕਰ ਤੈਨੂੰ ਸਮਝਦੇ ਆ ਉਹ।
ਹੂੰ ਹੂੰ
ਵੀ ਇਸ ਹਿਸਾਬ ਨਾਲ ਸਾਡੀ ਡੀਲ ਹੋਈ।
ਹੂੰ
ਇਹ ਨਹੀਂ ਵੀ ਤੂੰ ਜੋਕਰ ਵਾ, ਇਹ ਵਰਡਿੰਗ ਹੋਊਗੀ ਜਾਂ ਇਦਾਂ ਦੀ ਨਹੀਂ ਹੋ, ਮਤਲਬ ਕਿ ਤੈਨੂੰ ਜੋਕਰ ਸਮਝਦੇ ਆ ਯਾਰ, ਤੇਰਾ ਕੰਟੈਂਟ ਨਹੀਂ ਹੈਗਾ।
ਹੂੰ ਹੂੰ
ਅਸੀਂ ਨਹੀਂ, ਉਹਨੂੰ ਜਵਾਬ ਦੇ ਦਿੱਤਾ ਮੈਂ। ਤੁਸੀਂ ਯਕੀਨ ਮੰਨੋ ਵੀ ਮੇਰੇ ਲਈ ਬਹੁਤ ਵਧੀਆ ਹੋ ਗਿਆ।
ਹੂੰ
ਮੇਰਾ ਕੋਈ ਉਹਦਾ ਨਾਲ ਮੁਕਾਬਲਾ ਹੀ ਨਹੀਂ। ਮੈਂ ਨਵਾਂ ਯੂਥ ਲੈ ਕੇ ਆ, ਉਹ ਬੀਤ ਚੁੱਕਾ ਕੱਲ੍ਹ ਆ, ਮੈਂ ਅੱਜ ਆ।
ਹੂੰ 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 ਹੂੰ
ਠੀਕ ਆ? ਹੁਣ ਉਹ ਗੁਜ਼ਰ ਚੁੱਕਾ, ਉਹ ਪੁਰਾਣਾ ਹੋ ਚੁੱਕਾ।
ਇਹੀ ਗੱਲਾਂ ਲੋਕਾਂ ਨੂੰ ਤੁਹਾਡੀਆਂ ਪਸੰਦ ਆਉਂਦੀਆਂ ਇਹ ਗੱਲਾਂ।
ਹਾਂ, ਵੀ ਉਹ ਕੱਲ ਆ, ਉਹ ਬੀਤ ਚੁੱਕਾ। ਜੇ ਮੇਰੇ ਗਾਣੇ ਸੁਣੋਗੇ ਤੁਸੀਂ, ਉਸਤਾਦ ਉਹਦੇ ਸੁਣ ਲਓਗੇ, ਤੁਹਾਨੂੰ ਮੈਂ ਕਹਿੰਦਾ ਜਿਹੜਾ ਸੱਚਾ ਸੁੱਚਾ ਬੰਦਾ ਹੋਊਗਾ ਉਹਨੂੰ ਉਹ ਜੇ ਆਪਾਂ ਕਹੀਏ ਇੱਕ ਪਿਓ ਬੈਠਾ ਆ, ਆਪਣੇ ਮੁੰਡੇ ਨੂੰ ਕਹੇ ਵੀ ਦੋਨਾਂ ਆਰਟਿਸਟਾਂ ਦੇ ਗਾਣੇ ਆ, ਦੋਨਾਂ ਚੋਂ ਸਿੱਖ ਲੈਣੀ ਆ, ਜੋ ਉਹ ਬੋਲ ਰਿਹਾ ਉਹ ਕਰਨਾ ਆ। ਉਹਦਾ ਗਾਣਾ ਲਾ ਕੇ ਮੁੰਡੇ ਸਿਗਰਟਾਂ ਪੀਣਗੇ, ਚਿਲਮਾਂ ਲਾਉਣਗੇ। ਮੈਂ ਇਹ ਨਹੀਂ ਕਹਿੰਦਾ, ਮੇਰਾ ਵੀ ਇੱਕ ਅੱਧਾ ਗਾਣਾ ਆਇਆ, ਇੱਕ ਅੱਧਾ ਗਾਣਾ ਆਪਣਾ ਵੀ ਆਇਆ ਸੀ, ਇਦਾਂ ਦੀ ਕੋਈ
ਹੂੰ ਹੂੰ ਤੁਸੀਂ ਖਿੱਚਦੇ ਰਹੇ ਹੋ, ਤੁਸੀਂ ਦਿਖਾਲੇ ਸੂਟੇ ਖਿੱਚ ਦਿਖਾਲਦੇ ਰਹੇ ਹੋ।
ਹਾਂ, ਕੋਈ ਇਦਾਂ ਦੀ ਗੱਲ ਨਹੀਂ। ਉਹ ਜਦੋਂ ਉਹ ਸੀਗਾ ਵੀ ਇੱਕ ਰਿਕੁਆਇਰਮੈਂਟ ਸੀ ਪ੍ਰੋਡਿਊਸਰ ਦੀ, ਗਾਣਾ ਬਣਿਆ ਹੋਇਆ ਸੀਗਾ ਵੀ ਉਹ ਗਾਉਣਾ ਸੀਗਾ। ਮੈਨੂੰ ਨਹੀਂ ਪਤਾ ਸੀ ਇਹ ਚੀਜ਼ਾਂ ਦਾ, ਪਰ ਮੈਂ ਇੱਕ ਗੱਲ ਆ ਵੀ ਆਪਾਂ ਹਮੇਸ਼ਾ ਆਪਣੇ ਦਾਇਰੇ 'ਚ ਰਹੇ ਆ, ਆਪਣੀ ਆਪਾਂ ਫੀਲਡ 'ਚੋਂ, ਆਪਣੀ ਪਿੱਚ ਤੋਂ ਅਸੀਂ ਬਾਹਰ ਨਹੀਂ ਗਏ।